ਨਾ ਸੁਣ ਲਿਓ ਪੰਜੇ ਦਣਾਂ ਦੇ ਵਿੱਚੋਂ ਕੋਈ ਵੀ ਸਿੰਘ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਆ ਇਹ ਮਾੜਾ ਮੋਟਾ ਗੁੱਸਾ ਆਉਂਦਾ ਲਾਈਵ ਜਰੂਰ ਸੁਣ ਕੇ ਉਹ ਸੇਵ ਕਰਾਂਗੇ ਤੇ ਵਾਇਰਲ ਕਰਾਂਗੇ ਚੜ ਕੇ ਆਇਓ ਅਸੀਂ ਪਹਿਲ ਨਹੀਂ ਕਰਨੀ ਚੜ ਕੇ ਆਣਾ ਲਿਆਜ ਨਹੀਂ ਹੋਣੀ ਕੱਲੇ ਨੂੰ ਤੁਸੀਂ ਕੁਝ ਵੀ ਕਰ ਜੋ ਕੋਈ ਚੱਕਰ ਨਹੀਂ ਹੈਗਾ ਛੇ ਜਾਉਂਦਾ ਰਹੇਗਾ ਤੁਹਾਡਾ ਸਾਰਾ ਤੋਂ ਪਹਿਲਾਂ ਮੁਖੀ ਮਾਰਾਂਗੇ ਜੇ ਮੈਨੂੰ ਪਤਾ ਲੱਗਾ ਇਹ ਸੰਪਰਦਾਨੇ ਮੇਰੇ ਤੇ ਹਮਲਾ ਕਰਾਇਆ ਦੂਜੀ ਗੱਲ ਮੈਂ ਮਾਰਿਆ ਗਿਆ ਤੇ ਇਹ ਗੱਲ ਹਮੇਸ਼ਾ ਯਾਦ ਰੱਖਿਓ ਸਿਟੀ ਜਾਣਾ ਛੱਪਾਂ ਛੱਡ ਕੇ ਆਉਣਗੇ ਸਿੰਘ ਨਾਲ ਦੇ ਸਿੰਘ ਬੈਠੇ ਆ ਬਾਹਰ ਮੈਂ ਕੱਲਾ ਨਹੀਂ ਹੈਗਾ ਇੱਥੇ 2 ਸਾਲਾਂ ਦੇ ਵਿੱਚ ਇੱਥੋਂ ਤੱਕ ਪਹੁੰਚ ਗਿਆ ਕੋਈ ਗੱਲ ਹੀ ਆ ਤੁਹਾਨੂੰ ਦੱਸਣਾ ਨਹੀਂ ਸੀ ਤੇ ਤੁਸੀਂ ਇੱਕ ਵਾਰੀ ਆਇਓ ਸਹੀ ਸੋਨੂੰ ਦੱਸਾਂਗੇ ਕਿ ਕਿਹੜੇ ਭਾਅ ਵਿਖਦੀ ਆ ਤੇ ਇਹ ਨਾ ਹੋਵੇ ਕਿਤੇ ਜ਼ੁਲਮ ਅਸੀਂ ਤਾਂ ਜ਼ੁਲਮ ਖਾ ਖਾਤਰ ਲੜਨਾ ਸਿੱਖਣੇ ਲਿਖਿਆ ਤੇ ਜ਼ੁਲਮ ਤਾਂ ਤੁਸੀਂ ਕਰ ਹੀ ਰਹੇ ਆ ਲੜਾਂਗੇ ਤੇ ਫਿਰ ਤੁਸੀਂ ਭਾਈ ਸੁੱਖਾ ਸਿੰਘ ਮਹਤਾਬ ਸਿੰਘ ਦਾ ਇਤਿਹਾਸ ਗਲਤ ਸੁਣਾਉਂਦੇ ਆ ਲੋਕਾਂ ਨੂੰ ਉਹ ਮੱਸੇ ਰੰਗ ਦਾ ਸਿਰ ਵੱਢ ਹੀ ਨਹੀਂ ਸਕਦੇ ਜੇ ਸੁੱਖਾ ਸਿੰਘ ਮਹਤਾਬ ਸਿੰਘ ਨੇ ਮੱਸੇ ਰੰਗੜ ਦਾ ਵੇਸ਼ ਵਨ ਚੋਂ ਤੇ ਸਿਰ ਵੱਢਿਆ ਸੀ ਫਿਰ ਸਾਡੇ ਵਾਲਾ ਕੇਸ ਵੀ ਮੰਨੋ ਸੱਚ ਆ ਅਸੀਂ ਆਪਦੀ ਨਿੱਜੀ ਲੜਾਈ ਥੋੜੀ ਲੜੀ ਆ ਅਸੀਂ ਤਾਂ ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਤੌਰ ਮੁਰੇ ਰੂੜੀ ਚੱਕੀ ਆ ਵੀ ਕੋਈ ਇਹ ਨਾ ਕਹਵੇ ਨਿਚਾਰ ਤੁਸੀਂ ਐਸ ਕੀ 84 ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਤਾਰਸ਼ਨ ਕੀਤੇ ਆ ਤੇ ਗੋਲੀ ਲੱਗੀ ਹੋਈ ਆ ਉਹਨਾਂ ਦੇ ਤੁਹਾਨੂੰ ਮਹਿਸੂਸ ਹੋਇਆ ਮੜਾ ਜਾ ਵੀ ਅਸੀਂ ਗੁਰੂ ਮੰਨਦੇ ਆ ਉਹਨਾਂ ਦੇ ਗੋਲੀ ਲੱਗੀ ਆ ਸਾਡੇ ਕੋਲੇ ਗੋਲੀ ਆ ਅਸੀਂ ਫੋਟੋਆਂ ਵੀਡੀਓ ਸ਼ੇਅਰ ਕਰੀ ਜਾਂਦੇ ਗੀਤ ਲਾ ਲਾ ਕੇ ਕਰੀ ਜਾਂਦੇ ਆ ਤੁਹਾਨੂੰ ਮਾੜਾ ਮੋਟਾ ਸੋਡੇ ਹਿਰਦੇ ਬਲੂੰਦਰੇ ਗਏ ਆ ਕਿ ਨਹੀਂ ਵੀ ਜਿਹਨੂੰ ਅਸੀਂ ਗੁਰੂ ਮੰਨਦੇ ਆ ਉਹਨਾਂ ਦੀ ਯਾਰ ਹਜੇ ਤੱਕ ਪਿੱਤਣ ਦੀ ਗੋਲੀ ਵੱਜੀ ਵੀ ਆ ਤੁਸੀਂ ਕੀ ਕਰ ਲੋਂਗੇ ਇਹ ਤਾਂ ਸਮਾਂ ਹੀ ਵਧੀਆ ਚਾਲ ਚੱਲ ਗਿਆ ਚਮਕੌਰ ਦੀ ਗੜੀ ਤੇ ਸਰਹੰਦ ਦੀਆਂ ਨੀਂਹਾਂ 'ਚ ਛੋਟੇ ਸਾਹਿਬ ਜੀ ਦੇ ਚੜ੍ਹੇ ਗਏ ਵਧੀਆ ਹੋ ਗਿਆ 10ਵੇਂ ਪਾਸ਼ਾ ਦੇ ਖੰਜਰ ਮਾਰਿਆ ਮੁਗਲਾਂ ਨੇ ਨਦੇੜ ਦੀ ਧਰ ਤੇ ਚੜਾਈ ਕਰਕੇ 10ਵੇਂ ਪਾਸ਼ਾ ਵਧੀਆ ਹੋ ਗਿਆ ਜੇ ਅੱਜ ਜਾਉਂਦੇ ਹੁੰਦੇ ਨਾ ਜੇ ਅੱਜ ਮਾਤਾ ਸਹਿਵਾਰ ਗਿਆ ਮਾਤਾ ਸੁੰਦਰੀ ਜੀ ਵਰਗੀਆਂ ਸਹਿਬਜ਼ਾਦੇ ਅੱਜ ਹੁੰਦੇ ਤੁਸੀਂ ਤਾਂ ਲੋਕਾਂ ਨੇ ਉਹਨਾਂ ਦੀ ਸਾਰ ਨਹੀਂ ਪੁੱਛਣੀ ਸੀ ਤੁਸੀਂ ਤਾਂ ਲੈ ਕੇ ਬਹਿ ਜਾਣਾ ਸੀ ਤੇ ਅੱਜ ਕੱਲ ਦੇ ਮੁਖੀ ਆ ਕੀ ਇਹਨਾਂ ਦੇ ਕੰਨ ਤੇ ਜੋ ਹੀ ਨਹੀਂ ਸਰਗਦੀ ਪਤਾ ਹੀ ਨਹੀਂ ਇਹਨਾਂ ਨੂੰ ਵੀ ਹੋ ਕੀ ਰਿਹਾ ਮੈਂ ਰਹਿਤ ਮਰਿਆਦਾ ਦੇ ਉਲਟ ਨਹੀਂ ਹੈਗਾ ਸਿੰਘ ਰਗੜੇ ਛੱਕਦੇ ਆ ਸਿੰਘ ਬੱਕਰੇ ਛੱਕਦੇ ਆ ਚਟੰਗੇ ਛੱਕਦੇ ਆ ਛਕਣੇ ਚਾਹੀਦੇ ਆ ਸਮਾ ਸੀਗਾ ਉਹ ਸੂਰਬੀਰ ਸੀਗੇ ਲੜਦੇ ਸੀ ਚੰਗਾ ਜੁੱਧਾਂ ਵੇਲੇ ਉਹਨਾਂ ਨੂੰ ਲੋੜ ਸੀਗੀ ਤੁਸੀਂ ਛਕੋ ਅਸੀਂ ਦੇਵਾਂਗੇ ਸਾਰੀ ਉਮਰ ਜਿੰਨਾ ਚਿਰ ਮੈਂ ਜਉਣਾ ਮੈਂ ਦਊਂਗਾ ਭਾਵੇਂ ਰੋਜ਼ ਦੇਣੇ ਪਹਿਣ ਜੋ ਚਾਹੀਦਾ ਸੁੱਖਾ ਚਾਹੀਦਾ ਬਾਦਾਮ ਰਾਸ ਦਾ ਬਸ ਦਾ ਜੋ ਚਾਹੀਦਾ ਸੀ ਸੰਗਤ ਤੋਂ ਲੈ ਕੇ ਦੇਵਾਂਗੇ ਪਰ ਮਾੜਾ ਮੋਟਾ ਖੂਨ ਜੇ ਪੀਣੇ ਆ ਤੇ ਖੂਨ ਪਾਉਣ ਦਾ ਵੀ ਤਾਂ ਜਿਗਰਾ ਰੱਖੋ ਨਾ ਤੁਸੀਂ ਤਾਂ ਆਉਂਦਾ ਕਿਹੜਾ ਬੱਕਰਾ ਨਹੀਂ ਹਣਕਦਾ ਧੌਣ ਲਾ ਕੇ ਮਾਰਦੇ ਆ ਤੁਸੀਂ ਅਸੀਂ ਉਸ ਚੀਜ਼ ਦੇ ਉਲਟ ਨਹੀਂ ਹੈਗੇ ਪਰ ਸਮਾਂ ਸੀ ਸਮੇਂ ਦੀ ਭੁੱਖ ਹੁੰਦੀ ਆ ਜੇ ਮਾਸ ਖਾਣਾ ਤੇ ਮਾਸ ਦੇਣਾ ਪੈਣਾ ਕਿਹੜਾ ਮੁਖੀ ਆ ਜਿਹਨੇ ਗਵਰਨਮੈਂਟ ਨੂੰ ਨਹੀਂ ਮੰਗਾਰਿਆ ਤੁਸੀਂ ਤਾਂ ਅੰਦਰ ਹੀ ਵੜ ਕੇ ਬਹਿ ਕੇ ਸ਼ਰਮ ਹੀ ਲਾਤੀ ਤੁਸੀਂ ਪਤਾ ਹੀ ਕੁਛ ਨਹੀਂ ਬਸ ਪੱਗ ਦੇਣ ਹੀ ਜਾਣੇ ਜਿੱਥੇ ਜਾਣੇ ਇਕੱਠੇ ਹੋ ਕੇ ਜਾ ਸਮਾਗਮਾਂ ਤੇ ਪੈਸੇ ਇਕੱਠੇ ਕਰਨ ਹੋਰ ਜੋ ਤੇ ਮੈਂ ਕਹਿੰਨਾ ਮੈਂ ਪੰਜੇ ਮੁਖੀਆਂ ਨੂੰ ਤੁਸੀਂ ਲਾਓ ਚਪਲਾ ਤੇ ਮੇਰੇ ਨਾਲ ਖੜੋ ਉੱਥੇ ਤੇ ਆਪਾਂ ਚਲੋ ਅਸੀਂ ਥੱਲੇ ਚੱਲਦੇ ਆਂ ਤੇ ਨੰਦਪੁਰ ਸਹਿਬ ਅੱਜ ਦੁਪਹਿਰਾ ਸਿਖਰ ਦੁਪਹਿਰਾ ਤੁਰ ਕੇ ਨੱਗੇ ਪੈਰੀ ਮੱਥਾ ਟੇਕ ਗੇ। ਦੋ ਮੇਰੇ ਹਿਸਾਬ ਨਾਲ ਚੜਾਈ ਨਹੀਂ ਚੜੀ ਜਾਣੀ। ਪੈਰ ਤਾਂ ਸੋਡੇ ਹੋਏ ਪੈਰੂੰ ਦੇ ਫੰਬਿਆਂ ਵਰਗੇ। ਤੁਸੀਂ ਕਿੱਥੋਂ ਫੱਟ ਜਾ ਲੋਂਗੇ? ਇਹ ਬਹੁਤ ਔਖੇ ਰਾਹ ਵਾ। ਇਹ ਸਾਨੂੰ ਦੱਸਣਾ ਪੈਣਾਗਾ। ਤੁਸੀਂ ਤੁਸੀਂ ਸਾਨੂੰ ਸਮਝਾਉਣਾ ਸੀ ਸਾਨੂੰ ਸੋਨੂੰ ਦੱਸਣਾ ਪੈਂਦਾ ਕਮਾਲ ਹੋਈ ਪਈ ਆ। ਅਸੀਂ ਕਿਵੇਂ ਮੰਨ ਲਗੇ ਲੋਕ ਕਿਵੇਂ ਮੰਨਣਗੇ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ تیر ਛੱਡਦੇ ਸੀ 10-1000 ਬੰਦਿਆਂ ਵਿੱਚ ਦੀ ਲੰਘ ਜਾਂਦਾ ਸੀ ਤੇ ਲੈ ਮੈਨੂੰ ਸਪੰਜਾ ਮੁਖਾਂ ਨੂੰ ਮੈਂ ਫੜਾਉਣਾ ਤੀਰ ਕਮਾਨ ਤੇ ਤੁਸੀਂ ਚਿੜੀ ਭੌਣਾ ਸਾਹਮਣੇ ਮਾਰ ਕੇ ਦਿਖਾਓ ਪਤਾ ਵੀ ਆ ਕੁਛ ਮਾੜਾ ਮੋਟਾ ਤੁਸੀਂ ਮੱਥਾ ਟਿਕਾਲਿਆ ਰਸ ਦੇ ਲੈ ਲਈ ਪੈਲੀਆਂ ਨਾ ਕਰਾ ਲਈਆਂ ਗੱਡੀ ਲੈ ਲਈ ਲੈਂਡ ਕਰੂਜ਼ਰ ਉੱਡੀ ਆ ਗਈ ਪਿੱਕ ਆ ਗਈ ਤੁਸੀਂ ਤਾਂ ਬਸ ਹੱਥ ਤੇ ਹੱਥ ਮਾਰ ਲਿਆ ਬਸ ਸਤਨਾਮ ਸਰੀਆ ਵਰਿਆ ਤੁਸੀਂ ਨਪੌਂਸਕ ਬਣਾ ਦੇਣੇ ਆ ਸਿੰਘ ਔਣ ਵਾਲੇ ਸਮੇਂ ਦੇ ਵਿੱਚ ਸੰਤ ਮਹਾਪੁਰਸ਼ ਦੇ ਨਾਮ ਨੂੰ ਦਾਗ ਲੱਗ ਜਾਣਾ ਉਹ ਕਹੋ ਜੇ ਹੁੰਦੇ ਸਾਨੂੰ ਦੱਸਣਾ ਪੈਣਾ ਤੇ ਉਹਨਾਂ ਨੇ ਯਕੀਨ ਹੀ ਨਹੀਂ ਕਰਨ ਉਹ ਕਹਿੰਦਾ ਆਹ ਵਾਲੇ ਦੇਖ ਲੋ ਠੀਕ ਆ ਇਹਨਾਂ ਗੱਲਾਂ ਨਾ ਬਾਬਾ ਜੀ ਧਿਆਨ ਦਿਓ ਤੁਸੀਂ ਮੈਂ ਸੱਚ ਬੋਲਿਆ 1% ਵੀ ਨਹੀਂ ਗਲਤ ਬੋਲਿਆ ਗੁੱਸਾ ਲੱਗਿਆ ਤੇ ਲੱਗਿਆ ਰਵੇ ਗੁੱਸਾ ਆਇਆ ਤੇ ਆਈ ਜਾਵੇ ਕੋਈ ਚੱਕਰ ਨਹੀਂ ਸਾਚੀ ਬੋਲਣਾ ਇਹ ਕਰੀ ਬੋਲ ਕੇ ਨਹੀਂ ਹਟਣਾ ਜਿੰਨਾ ਚਿਰ ਕੋਈ ਐਕਸ਼ਨ ਨਹੀਂ ਹੁੰਦੇ ਜਿੰਨਾ ਚਿਰ ਕੋਈ ਸਟੇਟਮੈਂਟ ਨਹੀਂ ਹੁੰਦੀਆਂ ਉਹਨਾਂ ਚਿਰ ਹੀ ਮਹੀਨੇ ਪਿੱਛੇ 6 ਮਹੀਨੇ ਪਿੱਛੇ ਸਾਲ ਪਿੱਛੇ ਬੋਲ ਪਗੇ ਬੋਲੀ ਜਾਣਾ ਅਸੀਂ ਤਾਂ ਧਾਰਨਾ ਇਕੱਠੀਆਂ ਕਰੀ ਜਾਣਾਂ ਪੁੱਛੋ ਜਾ ਕੇ ਭਾਈ ਪੁੱਛੋ ਜਾ ਕੇ ਭਾਈ ਉਹਨਾਂ ਨੂੰ ਪੁੱਛੋ ਜਾ ਕੇ ਇਹਨਾਂ ਨੂੰ ਮਾੜਾ ਮੋਟਾ ਧਿਆਨ ਦਿਓ ਜਉਨੇ ਕਾਦੀ ਖਾਤਰਾ ਤੁਸੀਂ ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਦੀ ਗੁਰੂ ਗ੍ਰੰਥ ਸਾਹਿਬ ਨੂੰ ਅਗਣ ਪੇਟ ਕਰਤਾ ਗੁਰੂ ਗ੍ਰੰਥ ਸਾਹਿਬ ਨੂੰ ਕਈਆਂ ਨੂੰ ਇਹ ਨਹੀਂ ਪਤਾ 2000 ਜਿਹੜੇ 14 15 ਦੇ ਵਿੱਚ ਬਰਗਾੜੀ ਕਾਂਡ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਹੋਇਆ ਉਹਨਾਂ ਦੇ ਅੰਗ ਪਾੜ ਕੇ ਗਲੀਆਂ ਨਾਲੀਆਂ 'ਚ ਖਲਾਰ ਤੇ ਬਚਿਆ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਕੀ ਕੀਤਾ ਨਾ ਰੂੜੀ ਦੇ ਵਿੱਚ ਧੱਕਤਾ ਤੇ ਬਾਬਾ ਜੀ ਮਾੜਾ ਮੋਟਾ ਹੂੰ ਹਾਂ ਹੀ ਕਰ ਲੋ ਕੋਈ ਕੋਈ ਗਵਰਨਮੈਂਟ ਨੂੰ ਹੀ ਕੋਈ ਵਾਰਨਿੰਗ ਦੇ ਦਿਓ ਕੀ ਨਹੀਂ ਹੋ ਸਕਦਾਗਾ ਉਹ ਜਿਨ੍ਹਾਂ ਦਾ ਨਾਂ ਬੋਲਿਆ ਜਾਂਦਾ ਬਾਦਲ ਪਰਿਵਾਰ ਦਾ ਬੇਆਦਬੀ ਦੇ ਵਿੱਚ ਉਹਨਾਂ ਦੇ ਤਾਂ ਤੁਸੀਂ ਪੈਰਾਂ 'ਚ ਬਹਿਨੇ ਜਾ ਕੇ ਕੰਮ ਜੋ ਕਰਾਉਣੇ ਆ ਨਾ ਕੰਮ ਜੋ ਕਰਾਉਣੇ ਆ ਸੰਤ ਮਹਾਪੁਰਖ ਦਾ ਕਾਮਕਰੋਦ ਲੋਭ ਮਹੰਕਾਰ ਤੋਂ ਦੂਰ ਹੁੰਦੇ ਆ ਸੰਤ ਸੀਗੇ ਨਾ ਜਰਨੈਲ ਸਿੰਘ ਜੀ ਪਿੰਡਰਾਲੇ ਮਹਾਪੁਰਖ ਸੱਤਿਆ ਤੇ ਸਾਡੇ ਨਾਲ ਕੋਈ ਖੜਿਆ ਨਹੀਂ ਮੁਖੀ ਦਾਲ ਪੰਥ ਦਾ ਕੇ ਸੰਗਤ ਦਾ ਅਸੀਂ ਦੇ ਨਹੀਂ ਦੇ ਸਕਦੇ ਤੇ ਮੁਖੀਆਂ ਨੂੰ ਅਸੀਂ ਕੀ ਕਹੀਏ ਊ ਕਹਿੰਨੇ ਸਾਡੇ ਉਲਟ ਬੋਲਦੇ ਆ ਮੈਂ ਤਾਂ ਬੋਲੂਗਾ ਕੋਈ ਡਰਦਾ ਡਰੇ ਕੋਈ ਕਿਸੇ ਨੂੰ ਮੈਂ ਕਿਸਦਾ ਕੋਈ ਦੇਣਾ ਨਹੀਂ ਹੈਗਾ ਇਕੱਲੇ ਜਮੇ ਕੱਲਿਆਂ ਨੇ ਜਾਣਾ ਇੱਕ ਗੱਲ